ਮਹਾਮੰਡਲੇਸ਼ਵਰ ਬਣਨ ਤੋਂ ਬਾਅਦ ਬ੍ਰਹਮਾਨੰਦ ਗਿਰੀ ਪਹੁੰਚੇ ਪਟਿਆਲਾ, ਸਨਾਤਨੀਆਂ ਨੇ ਕੀਤਾ ਭਰਵਾਂ ਸਵਾਗਤ। ਬ੍ਰਹਮਲੀਨ ਪੰਚਾਨੰਦ ਗਿਰੀ ਮਹਾਰਾਜ, ਜਿਨ੍ਹਾਂ ਨੂੰ ਪਹਿਲਾਂ ਮਹਾਮੰਡਲੇਸ਼ਵਰ ਦੀ ਉਪਾਧੀ ਦਿੱਤੀ ਗਈ ਸੀ, ਉਸ ਤੋਂ ਬਾਅਦ ਉਹਨਾਂ ਦੇ ਚੇਲੇ ਬ੍ਰਹਮਾਨੰਦ ਗਿਰੀ ਨੂੰ ਜੂਨਾ ਅਖਾੜੇ ਵੱਲੋਂ ਮਹਾਮੰਡਲੇਸ਼ਵਰ ਦੀ ਉਪਾਧੀ ਦਿੱਤੀ ਗਈ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਹਾਮੰਡਲੇਸ਼ਵਰ ਬ੍ਰਹਮਾਨੰਦ ਗਿਰੀ ਨੇ ਕਿਹਾ ਕਿ ਇੱਕ ਵੱਡੀ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਹੈ। ਸਨਾਤਨੀਆਂ ਨੂੰ ਇੱਕ ਝੰਡੇ ਥੱਲੇ ਇਕੱਠਾ ਕਰਨਾ ਅਤੇ ਹਿੰਦੂ ਸਿੱਖ ਭਾਈਚਾਰੇ ਨੂੰ ਮਜ਼ਬੂਤ ਕਰਨਾ ਮੇਰੇ ਜੀਵਨ ਦਾ ਮੁੱਖ ਉਦੇਸ਼ ਰਹੇਗਾ। ਬ੍ਰਹਮਾਨੰਦ ਨੇ ਦੱਸਿਆ ਕਿ ਪਟਿਆਲਾ ਪਹੁੰਚਣ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਨੌਵੇਂ ਪਾਤਸ਼ਾਹ ਜੀ ਦੇ ਇਤਿਹਾਸਿਕ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ। ਉਸ ਤੋਂ ਬਾਅਦ ਪ੍ਰਸਿੱਧ ਕਾਲੀ ਮਾਤਾ ਮੰਦਿਰ ਵਿਖੇ ਮੱਥਾ ਟੇਕਣ ਪਹੁੰਚੇ।
ਮਹਾਮੰਡਲੇਸ਼ਵਰ ਦੀ ਗੱਦੀ ਪਟਿਆਲਾ ਵਾਸੀਆਂ ਨੂੰ ਨਸੀਬ ਹੋਈ ਹੈ ਤੁਹਾਡੇ ਥਰੂ, ਤੁਸੀਂ ਅੱਜ ਮਹਾਮੰਡਲੇਸ਼ਵਰ ਬਣੇ ਹੋ, ਕੀ ਕਹੋਗੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਈ, ਜੈ ਮਹਾਕਾਲ। ਮਾਈ ਦੀ ਕਿਰਪਾ ਨਾਲ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਜਿਹੜੀ ਇਹ ਜ਼ਿੰਮੇਵਾਰੀ ਮਹਾਮੰਡਲੇਸ਼ਵਰ ਦੀ ਅਖਾੜੇ ਨੇ ਯਕੀਨ ਜਤਾ ਕੇ ਸ਼੍ਰੀ ਹਰੀਗਿਰੀ ਜੀ ਮਹਾਰਾਜ ਨੇ, ਆਚਾਰੀਆ ਮਹਾਮੰਡਲੇਸ਼ਵਰ ਜੀ ਨੇ ਦਾਸ ਦੇ ਮੋਢਿਆਂ ਤੇ ਰੱਖੀ ਹੈ ਮਾਈ ਦੇ ਚਰਨਾਂ 'ਚ, ਕਿਉਂਕਿ ਪਟਿਆਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੂਹ ਭੂਮੀ ਧਰਤੀ ਹੈ। ਉਹਨਾਂ ਦੇ ਚਰਨਾਂ 'ਚ, ਦੋਵੇਂ ਜਿਹੜੀਆਂ ਅਪਾਰ ਸ਼ਕਤੀਆਂ ਨੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਇਹ ਜਿਹੜੀ ਤਾਕਤ ਮੈਨੂੰ ਮਿਲੀ ਹੈ, ਇਹ ਸਾਰੇ ਪਟਿਆਲੇ ਦੀ ਤਾਕਤ ਹੈ, ਸਾਰੇ ਪੰਜਾਬ ਦੀ ਤਾਕਤ ਹੈ। ਇਸ ਕਰਕੇ ਇਹਨਾਂ ਮੋਢਿਆਂ ਨੂੰ ਇੰਨੀ ਕੁ ਤਾਕਤ ਦੇਣ ਵੀ ਮੈਂ ਧਰਮ ਤੇ ਚੱਲ ਸਕਾਂ, ਜਿਹੜਾ ਕਦਮ ਕਦਮ ਹੈ ਉਹ ਧਰਮ ਦੇ ਲੇਖੇ ਲਾ ਸਕਾਂ। ਇਹੀ ਮਾਈ ਦੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਦੋਨਾਂ ਦੇ ਚਰਨਾਂ 'ਚ ਬੇਨਤੀ ਹੈ। ਤੇ ਸਾਰੇ ਪਟਿਆਲਾ ਵਾਸੀਆਂ ਦੀ ਗੱਦੀ ਹੈ, ਨਾ ਕਿ ਮੇਰੀ ਹੈ, ਸਾਰੇ ਪੰਜਾਬ ਵਾਸੀਆਂ ਦੀ ਹੈ। ਜਿਹੜੇ ਸਨਾਤਨੀ ਨੇ, ਜਿਹੜੇ ਰਾਮਚੰਦਰ ਜੀ ਨੂੰ ਪਿਆਰ ਕਰਦੇ ਨੇ, ਉਹ ਸਾਰਿਆਂ ਦੀ ਇਹ ਗੱਦੀ ਹੈ ਜਿਹੜੀ, ਕਿਉਂਕਿ ਮੇਰੇ ਰੂਪ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਮਿਲੀ ਹੈ। ਚਾਹੇ ਮੈਂ ਆ, ਚਾਹੇ ਅਨੁਰਾਗ ਜੀ ਤੁਸੀਂ ਹੋ, ਚਾਹੇ ਬਾਕੀ ਪ੍ਰੈਸ ਦੇ ਭਰਾ ਨੇ ਜਾਂ ਪਟਿਆਲਾ ਵਾਸੀ ਨੇ, ਤੁਸੀਂ ਸਾਰੇ ਹੀ ਮਹਾਮੰਡਲੇਸ਼ਵਰ ਬਣੇ ਹੋ। ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਵਧਾਈਆਂ।
ਗੁਰੂ ਜੀ ਤੋਂ ਬਾਅਦ ਤੁਸੀਂ ਉਹਨਾਂ ਦੇ ਸ਼ਿਸ਼ਯ ਰਹੇ ਹੋ, ਸੇਵਾ ਕੀਤੀ ਹੈ, ਤੁਹਾਨੂੰ ਇਹ ਪੱਗ ਜਿਹੜੀ ਹੈ ਮਿਲੀ ਹੈ, ਗੁਰੂ ਜੀ ਨੂੰ ਧੰਨਵਾਦ ਕਰੋਗੇ?
ਇਸ ਤੋਂ ਬਾਅਦ ਮਾਈ ਦੇ ਮੱਥਾ ਟੇਕਣ ਤੋਂ ਬਾਅਦ ਤੁਰੰਤ ਸੈਕਟਰ ਪੰਤਾਲੀ ਚ, ਜਿੱਥੇ ਗੁਰੂ ਜੀ ਬ੍ਰਹਮਲੀਨ ਅ, ਸਮਾਧੀ ਲਈ ਸੀ ਮਹਾਰਾਜ ਜੀ ਨੇ, ਉਹਨਾਂ ਇਸ ਤੋਂ ਬਾਅਦ ਸਿੱਧਾ ਸੈਕਟਰ ਪੰਤਾਲੀ ਦੇ ਵਿੱਚ ਉਹਨਾਂ ਨੂੰ ਨਤਮਸਤਕ ਹੋਣ ਲਈ ਜਾਵਾਂਗਾ, ਕਿਉਂਕਿ ਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਕੇ ਆਵਾਂਗਾ। ਇਹ ਜ਼ਿੰਮੇਵਾਰੀ ਉਹਨਾਂ ਦੀ ਸੀ ਤੇ ਸਾਰਾ ਕੁਝ ਉਹਨਾਂ ਦਾ ਹੈ ਤੇ ਉਹਨਾਂ ਦਾ ਹੀ ਰਹੇਗਾ। ਮਹਾਰਾਜ ਜੀ ਮੈਨੂੰ ਆਪਣੇ ਤਰ੍ਹਾਂ ਧਰਮ ਤੇ ਚੱਲਣ ਦੀ ਜਿਹੜੀ ਤਾਕਤ ਹੈ ਉਹ ਹਮੇਸ਼ਾ ਬਖਸ਼ਦੇ ਰਹਿਣ ਤੇ ਹਿੰਦੂ ਸਿੱਖ ਭਾਈਚਾਰੇ ਦਾ ਜਿਹੜਾ ਪੁਲ ਹੈ ਉਹ ਮੈਨੂੰ ਬਣਾ ਕੇ ਰੱਖਣ।
ਆਹ ਜਿਹੜਾ ਸਨਾਤਨ ਦੇ ਵਿੱਚ ਹੁਣ ਕਿਤੇ ਕਿਤੇ ਦੇਖਣ ਨੂੰ ਮਿਲਦਾ ਕਿ ਆਪਸ ਦੇ ਵਿੱਚ ਬਹੁਤ ਸਾਰਾ ਪਾੜ ਪਿਆ ਹੋਇਆ ਨਜ਼ਰ ਆਉਂਦਾ, ਇਸ ਨੂੰ ਦਰੁਸਤ ਕਰਨ ਲਈ ਕੀ ਸੇਵਾਵਾਂ ਨਿਭਾਓਗੇ?
ਦੇਖੋ, ਸਮਾਂ ਜਿਹੜਾ ਬੜੀ ਵੱਡੀ ਚੀਜ਼ ਹੈ। ਸਮੇਂ ਨੇ ਹਮੇਸ਼ਾ ਹੀ ਜਿੱਡੇ ਮਰਜ਼ੀ ਪਾੜ ਨੇ ਉਹ ਸਮਾਪਤ ਕੀਤੇ ਨੇ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਹੈ ਏਕਤਾ ਤੇ ਜਿਹੜੀ ਅਖੰਡਤਾ, ਉਹ ਦੁਬਾਰਾ ਫਿਰ ਇੱਕ ਹੋਏਗੀ। ਅੱਜ ਵੀ ਤੁਸੀਂ ਦੇਖ ਰਹੇ ਹੋ, ਮੇਰੇ ਜਿਹੜੇ ਦੂਜੇ ਭਰਾ ਨੇ, ਕੇਰ ਜੀ ਮੇਰੇ ਨਾਲ ਖੜੇ ਆ, ਹੋਰ ਸਾਥੀ ਜਿੰਨੇ ਖੜੇ ਆ, ਵੱਖ-ਵੱਖ ਜਥੇਬੰਦੀਆਂ ਦੇ ਜਿੰਨੇ ਆਗੂ ਨੇ, ਉਹ ਸਾਰੇ ਆਏ ਹੋਏ ਨੇ ਤੇ ਇਹ ਏਕਤਾ ਦਾ ਹੀ ਸਬੂਤ ਹੈ।
ਜੀ, ਇੱਕ ਨਾਰਾ ਬਹੁਤ ਪ੍ਰਚਲਿਤ ਹੋ ਰਿਹਾ, ਉਸ ਤੇ ਕਿੰਤੂ ਪਰੰਤੂ ਵੀ ਹੁੰਦਾ, ਬਟੋਗੇ ਤੋ ਕਟੋਗੇ, ਇਸ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ, ਉਹ ਨਾਰਾ ਜਿਹੜਾ ਜੀ ਸੁਰਜੀਤ ਹੋਣਾ ਚਾਹੀਦਾ, ਘਰ ਘਰ ਪਹੁੰਚਣਾ ਚਾਹੀਦਾ, ਹਰੇਕ ਸਨਾਤਨੀ ਤੱਕ ਪਹੁੰਚਣਾ ਚਾਹੀਦਾ, ਕਿਉਂਕਿ ਜਿਹੜਾ ਸਾਡਾ ਟਾਈਮ ਹੈ, ਜਿਨ੍ਹਾਂ ਨਾਲ ਸਾਡਾ ਮੁਕਾਬਲਾ ਹੈ, ਉਹ ਜਿਹੜੀ ਜਨਰੇਸ਼ਨ ਤੇ ਉਹਨਾਂ ਦੀ ਕਾਊਂਟਿੰਗ ਹੈ ਸਾਡੇ ਤੋਂ ਬਹੁਤ ਵੱਡੀ ਹੈ ਤੇ ਜੇ ਅਸੀਂ ਬਟਾਂਗੇ ਤਾਂ ਬਿਲਕੁਲ ਕਟਾਂਗੇ, ਇਕੱਠੇ ਰਵਾਂਗੇ ਤਾਂ ਹਮੇਸ਼ਾ ਸੁਰੱਖਿਅਤ ਰਵਾਂਗੇ।
ਇੱਕ ਮਹਾਮੰਡਲੇਸ਼ਵਰ ਦੀ ਜਿਹੜੀ ਪੋਸਟ ਹੈ, ਉਹਦੀ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ। ਕਿੰਨੀਆਂ ਕੁ ਹੁਣ ਜ਼ਿੰਮੇਵਾਰੀਆਂ ਤੇ ਕਿੰਨਾ ਕੁ ਸਮਾਂ ਤੁਸੀਂ ਪਟਿਆਲੇ ਨੂੰ ਦੇ ਪਾਓਗੇ?
ਦੇਖੋ, ਸਮਾਂ ਤਾਂ ਮਾਈ ਦੇ ਹੁਕਮਾਂ ਨਾਲ ਦੇਣਾ ਹੈ, ਪਰ ਪਟਿਆਲੇ ਦਾ ਜੰਮਪਲ ਹੋਣ ਕਰਕੇ, ਪਟਿਆਲੇ ਦੀ ਗੱਦੀ ਹੋਣ ਕਰਕੇ, ਪਟਿਆਲੇ ਤੋਂ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਹੋਣ ਕਰਕੇ ਸਮਸਤ ਭਾਰਤ ਨਾਲੋਂ ਪਹਿਲ ਹੈ ਜਿਹੜੀ ਉਹ ਪਟਿਆਲੇ ਨੂੰ ਰਹੇਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।